ਪੈਰਾਂ ਦੇ ਵਿੱਚ ਹੱਡੀ ਵੱਧ ਗਈ, ਸਾਡੀ ਅੱਡੀ ਦੀ ਹੱਡੀ ਵੱਧ ਗਈ ਜਾਂ ਗਿੱਟੇ ਤੋਂ ਹੱਡੀ ਵੱਧ ਗਈ, ਇਹ ਹੁੰਦਾ ਕੀ ਆ? ਇਹ ਤੁਹਾਡੇ ਕੈਲਸ਼ੀਅਮ ਡਿਪੋਜ਼ਿਟ ਹੁੰਦਾ। ਮੰਜੇ ਤੋਂ ਜਾਂ ਬੈੱਡ ਤੋਂ ਕਹਿ ਲਓ ਕਿ ਪੈਰ ਜਦੋਂ ਨੀਚੇ ਰੱਖਦੇ ਆ ਤਾਂ ਰੱਖਣ ਨੂੰ ਜੀ ਨਹੀਂ ਕਰਦਾ, ਇੰਨਾ ਦਰਦ ਹੁੰਦਾ। ਅੱਡੀ 'ਚ ਦਰਦ ਇੰਨਾ ਹੁੰਦਾ ਕਿ ਜਿਵੇਂ ਮਤਲਬ ਅੱਡੀ ਉਹ ਫਟ ਜੂਗੀ, ਹੈ ਨਾ, ਦਰਦ ਇੰਨਾ। ਉਹਦਾ ਬੜਾ ਵਧੀਆ ਘਰੇਲੂ ਇਲਾਜ ਆ। Gud ਲੈ ਲਓ 50 ਗ੍ਰਾਮ, ਉਹਦੇ ਵਿੱਚ 10 ਗ੍ਰਾਮ ਤੁਸੀਂ ਪਾ ਲਓ ਲਸਣ, ਲਸਣ ਦੀਆਂ ਕਲੀਆਂ ਲੈ ਕੇ ਉਹਦਾ ਪੇਸਟ ਜਿਹਾ ਬਣਾ ਕੇ ਪਾ ਲਓ। ਉਹਦੇ ਵਿੱਚ 10 ਗ੍ਰਾਮ ਹੀ ਮਤਲਬ ਪਾ ਲਓ Ajwain, ਯਾਨੀ 2 ਚਮਚੇ। ਤੇ ਇਹ ਜਿਹੜੀਆਂ ਤਿੰਨ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨੇ, ਲਸਣ, Ajwain ਤੇ Gud, ਇਹਨਾਂ ਨੂੰ ਤਵੇ ਤੇ ਪਾ ਕੇ ਚੰਗੀ ਤਰ੍ਹਾਂ ਗਰਮ ਕਰ ਲਓ। ਗਰਮ ਕਰਕੇ ਫਿਰ ਇਹ 'ਚ Haldi ਪਾ ਲਓ, ਇੱਕ ਚਮਚਾ ਪੂਰਾ, ਜਿਹੜੀ ਰਸੋਈ 'ਚ ਪਈ ਆ ਉਹੀ ਪਾ ਲਓ।
ਪੈਰਾਂ ਦੀ ਅੱਡੀ ਵਧਣਾ, ਇਸ ਨੂੰ ਲੈ ਕੇ ਵੀ ਸਾਡੇ ਕੋਲ ਕੁਝ ਸਵਾਲ ਜ਼ਰੂਰ ਆਏ ਹੋਏ ਨੇ ਕਿ ਇਸ ਨੂੰ ਲੈ ਕੇ ਅਗਰ ਕੋਈ home remedy ਹੋਵੇ, ghrelu nuskha ਹੋਵੇ ਤਾਂ ਜ਼ਰੂਰ ਸਾਂਝਾ ਕੀਤਾ ਜਾਵੇ। ਤਾਂ ਅੱਜ ਅਸੀਂ ਤੁਹਾਨੂੰ ਇਸੇ ਦੇ ਉੱਪਰ ਦੱਸਣ ਜਾ ਰਹੇ ਹਾਂ ਕਿ ਕਿਵੇਂ Gud, Ajwain ਅਤੇ ਲਸਣ ਦੇ ਨਾਲ ਇੱਕ ਘਰੇਲੂ ਨੁਸਖਾ ਤਿਆਰ ਕੀਤਾ ਜਾ ਸਕਦਾ ਹੈ, ਜਿਸ ਦੇ ਨਾਲ ਜਿਹੜੀ ਪੈਰਾਂ ਦੀ ਅੱਡੀ ਵਧਣ ਦੀ ਪ੍ਰੋਬਲਮ ਹੈ, ਇਸ ਤੋਂ ਤੁਹਾਨੂੰ ਕਾਫੀ ਰਾਹਤ ਜ਼ਰੂਰ ਮਿਲ ਸਕਦੀ ਹੈ। ਸੋ ਇਹ ਆਯੁਰਵੈਦਿਕ ਜੋ ਹੈ ਨੁਸਖੇ ਹੁੰਦੇ ਨੇ, ਤੁਹਾਡੇ ਨਾਲ ਸਾਂਝੇ ਅਸੀਂ ਕਰਦੇ ਹਾਂ ਔਰ ਪੂਰੀ ਜਾਣਕਾਰੀ ਇਸ ਨੂੰ ਲੈ ਕੇ ਤੁਹਾਡੇ ਨਾਲ ਸਾਂਝੀ ਕਰਨਗੇ vaidban Ayurved ਦੇ ਐਮਡੀ ਮਿਸਟਰ Subhash Goyal ਜੀ। ਇੱਕ ਵਾਰ ਫਿਰ ਤੋਂ ਸਾਡੇ ਨਾਲ ਜੁੜੇ ਨੇ ਇਸ ਵੀਡੀਓ ਦੇ ਜ਼ਰੀਏ, ਜੋ ਤੁਹਾਡੇ ਕੋਲੇ ਪੂਰੀ ਜਾਣਕਾਰੀ ਦੇਣਗੇ ਕਿ ਕਿਵੇਂ ਆਯੁਰਵੈਦ ਦੇ ਵਿੱਚ ਇਹ ਨੁਸਖਾ ਤਿਆਰ ਕੀਤਾ ਜਾਂਦਾ ਹੈ। ਤੁਸੀਂ ਘਰ ਦੇ ਵਿੱਚ ਹੀ ਇਹ ਨੁਸਖਾ ਤਿਆਰ ਕਰੋ ਔਰ ਇਸ ਪਰੇਸ਼ਾਨੀ ਤੋਂ ਰਾਹਤ ਪਾ ਸਕਦੇ ਹੋ।
ਜੀ ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਗੱਲ ਕਰਾਂਗੇ ਜਿਹੜੇ ਲੋਕੀ ਕਹਿੰਦੇ ਆ ਪੈਰਾਂ ਦੇ ਵਿੱਚ ਹੱਡੀ ਵੱਧ ਗਈ, ਸਾਡੀ ਅੱਡੀ ਦੀ ਹੱਡੀ ਵੱਧ ਗਈ ਜਾਂ ਗਿੱਟੇ ਤੋਂ ਹੱਡੀ ਵੱਧ ਗਈ, ਇਹ ਹੁੰਦਾ ਕੀ ਆ? ਇਹ ਤੁਹਾਡੇ ਕੈਲਸ਼ੀਅਮ ਡਿਪੋਜ਼ਿਟ ਹੁੰਦਾ, ਹੌਲੀ ਹੌਲੀ ਹਾਰਡ ਹੋ ਜਾਂਦਾ। ਔਰ ਕਈ ਕਹਿੰਦੇ ਆ ਕਿ ਜਦੋਂ ਸਵੇਰੇ ਉੱਠਦੇ ਆ ਨਾ ਗੋਇਲ ਸਾਹਿਬ, ਮੰਜੇ ਤੋਂ ਜਾਂ ਬੈੱਡ ਤੋਂ ਕਹਿ ਲਓ ਕਿ ਪੈਰ ਜਦੋਂ ਨੀਚੇ ਰੱਖਦੇ ਆ ਤਾਂ ਰੱਖਣ ਨੂੰ ਜੀ ਨਹੀਂ ਕਰਦਾ, ਇੰਨਾ ਦਰਦ ਹੁੰਦਾ। ਇਹ ਗੱਲ ਬਿਲਕੁਲ ਸੱਚ ਹੈ। ਇਹ ਸਾਰੀਆਂ ਗੱਲਾਂ ਅਸੀਂ ਵੀ ਆਪਣੇ ਨੇੜੇ ਤੇੜੇ ਦੇਖਦੇ ਹਾਂ, ਪਰ ਇਹਦਾ ਜਿਹੜਾ ਸਹੀ ਉਪਾਅ ਹੈ, ਅੱਡੀ 'ਚ ਦਰਦ ਹੁੰਦਾ, ਪੈਰ 'ਚ ਦਰਦ ਹੁੰਦਾ, ਸੈਰ ਨਹੀਂ ਹੁੰਦੀ, ਸੈਰ ਕਰਦੇ ਸੀ ਰੋਜ਼, ਹੁਣ ਜਾਇਆ ਨਹੀਂ ਜਾਂਦਾ, ਅੱਡੀ 'ਚ ਦਰਦ ਇੰਨਾ ਹੁੰਦਾ ਕਿ ਜਿਵੇਂ ਮਤਲਬ ਅੱਡੀ ਉਹ ਫਟ ਜੂਗੀ, ਹੈ ਨਾ, ਦਰਦ ਇੰਨਾ। ਉਹਦਾ ਬੜਾ ਵਧੀਆ ਘਰੇਲੂ ਇਲਾਜ ਆ। Gud ਲੈ ਲਓ, Gud ਲੈ ਲਓ 50 ਗ੍ਰਾਮ, ਉਹਦੇ ਵਿੱਚ 10 ਗ੍ਰਾਮ ਤੁਸੀਂ ਪਾ ਲਓ ਲਸਣ, ਲਸਣ ਦੀਆਂ ਕਲੀਆਂ ਲੈ ਕੇ ਉਹਦਾ ਪੇਸਟ ਜਿਹਾ ਬਣਾ ਕੇ ਪਾ ਲਓ। ਉਹਦੇ ਵਿੱਚ 10 ਗ੍ਰਾਮ ਹੀ ਮਤਲਬ ਪਾ ਲਓ Ajwain, ਯਾਨੀ 2 ਚਮਚੇ। ਤੇ ਇਹ ਜਿਹੜੀਆਂ ਤਿੰਨ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨੇ, ਲਸਣ, Ajwain ਤੇ Gud, ਇਹਨਾਂ ਨੂੰ ਤਵੇ ਤੇ ਪਾ ਕੇ ਚੰਗੀ ਤਰ੍ਹਾਂ ਗਰਮ ਕਰ ਲਓ। ਗਰਮ ਕਰਕੇ ਫਿਰ ਇਹ 'ਚ Haldi ਪਾ ਲਓ, ਇੱਕ ਚਮਚਾ ਪੂਰਾ, ਜਿਹੜੀ ਰਸੋਈ 'ਚ ਪਈ ਆ ਉਹੀ ਪਾ ਲਓ।
ਜੇ ਕਦੇ ਕਲੀਨਿਕ ਤੇ ਗੇੜਾ ਲੱਗਿਆ ਤਾਂ ਪੰਚਮ Haldi ਲੈ ਕੇ ਜਾਇਓ ਜਾਂ ਕਰਕਿਊਮਾ 18 ਕੈਰਟ Haldi ਲੈ ਕੇ ਜਾਇਓ, ਨਹੀਂ ਤਾਂ ਜਿਹੜੀ ਆਪਣੇ ਘਰ ਪਈ ਆ ਉਹ ਯੂਜ਼ ਕਰੋ, ਕਿਉਂਕਿ ਵੀਡੀਓ ਪਤਾ ਨਹੀਂ ਤੁਸੀਂ ਕਿੱਥੇ ਬੈਠੇ ਦੇਖਦੇ ਹੋ, ਮੇਰੇ ਤੱਕ ਕਦੋਂ ਆਓਗੇ ਕਦੋਂ ਨਹੀਂ। ਆਪਣੀ ਘਰੇਲੂ ਜਿਹੜੀ Haldi ਹੈ ਰਸੋਈ ਦੇ ਵਿੱਚ ਉਹਨੂੰ ਯੂਜ਼ ਕਰ ਲਓ, ਫਾਇਦਾ ਹੋਊਗਾ। ਤੇ ਉਹਨੂੰ ਚੰਗੀ ਤਰ੍ਹਾਂ ਜਦੋਂ ਪੇਸਟ ਬਣ ਜੇ ਤਾਂ ਇੱਕ ਕੱਪੜੇ ਦੀ ਲੇਅਰ ਜਿਹੀ ਬਣਾ ਲਓ, ਲੇਅਰ ਦੀ ਬਣਾ ਕੇ ਉਹਦੇ ਉੱਤੇ ਉਹਨੂੰ ਲਗਾ ਕੇ ਚਿਪਕਾ ਕੇ ਪੈਰ ਦੀ ਅੱਡੀ ਦੇ ਥੱਲੇ ਲਾ ਕੇ, ਜਿੱਥੇ ਦਰਦ ਹੈ, ਜਿੱਥੇ ਲੋਕ ਕਹਿੰਦੇ ਨਾ ਆਪਾਂ ਹੱਡੀ ਵਧੀਆ, ਐਕਸਰੇ ਦੇ ਵਿੱਚ ਵੀ ਦਿਖਦਾ ਹੱਡੀ ਵਧੀਆ, ਆਪਰੇਸ਼ਨ ਹੋਊ, ਇਹ ਹੋਊ, ਉੱਥੇ ਤੁਸੀਂ ਉਹਨੂੰ ਲਾਓ। ਮੈਂ ਕਹਿੰਦਾ ਹਫ਼ਤੇ 'ਚ 2 ਵਾਰ ਲਾਓ, 3-4 ਹਫ਼ਤਿਆਂ ਤੋਂ ਬਾਅਦ ਤੁਸੀਂ ਭੁੱਲ ਜਾਓਗੇ ਕਿ ਅੱਡੀ ਦੇ ਵਿੱਚ ਕੋਈ ਦਰਦ ਸੀ ਜਾਂ ਕੋਈ ਹੱਡੀ ਵਧੀ ਹੋਈ ਦਾ ਪ੍ਰੋਬਲਮ ਹੈ। ਇਹ ਇੰਨਾ ਵਧੀਆ ਨੁਸਖਾ, ਸਟੀਕ ਮਤਲਬ ਕਈ ਲੱਖ ਲੋਕਾਂ ਤੇ ਅਜਮਾਇਆ ਹੋਇਆ ਨੁਸਖਾ, ਔਰ ਇਹਨੂੰ ਬਹੁਤ ਸਾਰੇ ਲੋਕਾਂ ਨੇ ਮੈਨੂੰ thank you ਕੀਤਾ, ਔਰ ਮੈਂ ਤੁਹਾਡਾ ਵੀ ਚਾਹੂੰਗਾ ਕਿ ਇਹਦਾ thank you ਆਊਗਾ, ਕਿਉਂਕਿ ਬਾਬਾ ਜੀ ਦੀ ਬੜੀ ਕਿਰਪਾ, ਜਿਹੜੇ ਨੁਸਖੇ ਮੈਂ ਲੋਕਾਂ ਤੇ ਅਜਮਾ ਲੈਂਦਾ ਜਾਂ ਗ੍ਰੰਥਾਂ 'ਚੋਂ ਪੜ੍ਹ ਲੈਂਦਾ ਉਹੀ ਤੁਹਾਡੇ ਨਾਲ ਸ਼ੇਅਰ ਕਰਦਾ। ਐਦਾਂ ਮੈਂ ਕਦੀ ਨੁਸਖਾ ਸ਼ੇਅਰ ਨਹੀਂ ਕਰਦਾ ਵੀ ਉਹੀ ਚੱਕਿਆ ਦੇਖਿਆ ਤੇ ਜਾ ਕੇ ਕਿਸੇ ਵੀ ਦਰਖਤ ਦੇ ਥੱਲੇ ਖੜ੍ਹ ਗਏ ਉਹਦੇ ਵੀਡੀਓ ਪਾ ਦਈਏ। ਉਹ ਵੀ ਜ਼ਰੂਰੀ ਨੇ ਕਿ ਉਹ ਦਰਖਤਾਂ ਦੇ ਵੀਡੀਓ ਪਾਉਣੇ ਚਾਹੀਦੇ ਆ, ਕਿਉਂਕਿ ਸਾਨੂੰ ਦਰਖਤਾਂ ਦੀ ਕਦਰ ਪਤਾ ਲੱਗੇ। ਤਾਂ ਉਹ ਵੀ ਉੱਦਾਂ ਦੀਆਂ ਚੀਜ਼ਾਂ ਕਰਦੇ ਨੇ ਬਹੁਤ ਸਾਰੇ ਸਾਡੇ ਸੱਜਣ, ਉਹ ਉਹਨਾਂ ਦੀ ਡਿਊਟੀ ਆ, ਪਰ ਮੇਰੀ ਡਿਊਟੀ ਹੈ ਕਿ ਮੈਂ ਗ੍ਰੰਥਾਂ 'ਚੋਂ ਪੜ੍ਹ ਕੇ ਜਿਹੜੇ ਸਹੀ ਨੁਸਖੇ ਨੇ ਸਟੀਕ ਉਹ ਤੁਹਾਡੇ ਤੱਕ ਪਹੁੰਚਾਵਾਂ, ਕਿਉਂਕਿ 25-30 ਸਾਲ ਹੋ ਗਏ ਆਪਾਂ ਨੂੰ ਲੋਕਾਂ ਨੂੰ ਨੁਸਖੇ ਦੱਸਦਿਆਂ ਨੂੰ, ਅਜਮਾਉਂਦਿਆਂ ਨੂੰ, ਕਰਦਿਆਂ ਨੂੰ, ਤਾਂ ਹੁਣ ਬੜੇ ਵੱਡੀ ਇੱਕ ਡਾਇਰੀ ਬਣ ਚੁੱਕੀ ਹੈ ਜਿਹੜੇ ਬਿਲਕੁਲ ਸਟੀਕ ਨੁਸਖੇ ਆ। ਉਹਦੇ ਵਿੱਚੋਂ ਇਹ ਇੱਕ ਨੁਸਖਾ ਸੀ, Gud, Ajwain, Haldi ਤੇ ਲਸਣ, ਚਾਰ ਚੀਜ਼ਾਂ ਦਾ ਇਹ ਮਿਸ਼ਰਣ ਹੈ ਜਿਹੜਾ ਕਿ ਤੁਹਾਡੀ ਅੱਡੀ ਦੇ ਥੱਲਿਓਂ ਵਧੀ ਹੋਈ ਹੱਡੀ ਨੂੰ ਸੈੱਟ ਕਰਨ ਦੇ ਵਿੱਚ ਔਰ ਦਰਦ ਨੂੰ ਖਤਮ ਕਰਨ ਦੇ ਵਿੱਚ ਮਦਦ ਕਰਦਾ ਹੈ। ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਚ ਰਹੋ, ਸਿਹਤਯਾਬ ਰਹੋ।
ਸੋ ਬਹੁਤ ਹੀ ਆਸਾਨ ਜਿਹਾ ਇਹ ਤਰੀਕਾ ਔਰ ਤੁਸੀਂ ਘਰ ਦੇ ਵਿੱਚ ਇਸ ਨੂੰ ਬਣਾ ਸਕਦੇ ਹੋ। ਕਿਵੇਂ ਤੁਸੀਂ ਸਮਝ ਚੁੱਕਿਆ ਹੈ ਕਿ Subhash Goyal ਜੀ ਨੇ ਇੱਕ ਇੱਕ ਗੱਲ ਜੋ ਹੈ ਬੜੇ ਹੀ ਵਧੀਆ ਢੰਗ ਦੇ ਨਾਲ ਤੁਹਾਨੂੰ ਸਮਝਾਈ ਹੈ ਕਿ ਕਿਵੇਂ ਤੁਸੀਂ ਇਹ ਨੁਸਖਾ ਤਿਆਰ ਕਰਨਾ ਹੈ, ਕਿੰਨੇ ਇਸ ਦੇ ਨਾਲ ਤੁਹਾਨੂੰ ਫਾਇਦੇ ਮਿਲਣ ਵਾਲੇ ਨੇ ਔਰ ਕਿਵੇਂ ਤੁਸੀਂ ਇਸ ਪਰੇਸ਼ਾਨੀ ਤੋਂ ਰਾਹਤ ਪਾ ਸਕਦੇ ਹੋ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਵੀ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੈ। ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਔਰ ਕਮੈਂਟ ਕਰਕੇ ਵੀ ਆਪਣੇ ਵਿਚਾਰ ਜੋ ਹੈ ਜ਼ਰੂਰ ਸਾਂਝੇ ਕਰਨਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।